ਸਲਾਮ, ਆਦਾਬ। ਕਹਿੰਦੇ ਆ ਸਾਧ ਸੰਗਤ ਜੀ ਕਿ ਜਦੋਂ ਨਾ ਰੱਬ ਕਿਸੇ ਨੂੰ ਪੈਸਾ ਦੇ ਦਿੰਦਾ ਨਾ, ਬਾਅਦ ਚ ਨਾਲੇ ਉਹਦੀ ਮੱਤ ਵੀ ਮਾਰ ਦਿੰਦਾ। ਸੋ ਇਹਨੂੰ ਸੰਭਾਲ ਵੀ ਕੋਈ ਕੋਈ ਸਕਦਾ, ਮਾਇਆ ਨੂੰ, ਲਕਸ਼ਮੀ ਨੂੰ ਬਹੁਤ ਔਖਾ ਸੰਭਾਲਣਾ। ਤੇ ਬੜਾ ਟ੍ਰੈਂਡ ਚੱਲਿਆ ਹੋਇਆ ਅੱਜ ਕੱਲ੍ਹ, ਜਿਹੜੇ ਬੈਠੇ ਮੂਹਰੇ ਸਾਡੇ ਬਾਬੇ, ਜਿਹਨਾਂ ਨੂੰ ਕਹਿੰਦੇ ਅਸੀਂ ਬਜ਼ੁਰਗ, ਉਹ ਵੀ ਪਤਾ ਨਹੀਂ ਇੱਦਾਂ ਦੇ ਹੀ ਆ, ਕੋਈ ਜਵਾਬ ਹੀ ਨਹੀਂ ਦਿੰਦਾ ਉੱਠ ਕੇ। ਐਡੀ ਮਹਿਫਲ ਦੇ ਵਿੱਚ ਕੋਈ ਕਲਾਕਾਰ ਉੱਠ ਕੇ ਕਹਿ ਦਿੰਦਾ ਵੀ ਮੈਨੂੰ ਦੱਸੋ ਫਕੀਰੀ ਕਿੱਥੋਂ ਆਈ ਆ, ਤੇ ਮੂਹਰੇ ਕੋਈ ਵੀ ਬੰਦਾ ਇਹੋ ਜਿਹਾ ਕੋਈ ਵੀ ਨਹੀਂ ਹੈਗਾ ਕਿ ਕੋਈ ਜਵਾਬ ਦੇ ਦੇਵੇ ਉਸ ਕਲਾਕਾਰ ਨੂੰ ਵੀ ਭਾਈ ਦੱਸ, ਤੈਨੂੰ ਅਸੀਂ ਦੱਸਦੇ ਆ ਵੀ ਫਕੀਰੀ ਕਿੱਥੋਂ ਆਈ ਆ। ਸੋ ਇਹ ਜਿਹੜੀਆਂ ਗੱਲਾਂ ਇਸੇ ਕਰਕੇ ਅਸੀਂ ਕਹਿੰਦੇ ਆ, ਜਿਹੜੇ ਦਰਗਾਹਾਂ ਦੇ ਉੱਤੇ ਬੈਠੇ ਆ ਨਾ, ਇਹ ਕਹਿੰਦੇ ਸਾਨੂੰ ਤਾਂ ਸਾਰਾ ਕੁਝ ਉੱਪਰੋਂ ਹੀ ਆਇਆ। ਮੁਰਸ਼ਦ ਬਹੁਤ ਜ਼ਰੂਰੀ ਆ। ਗੱਲਾਂ ਕੱਚ ਤੇ ਸੱਚ ਹਮੇਸ਼ਾ ਚੁੱਭਦਾ। ਸਾਡੀ ਵੀ ਬਹਿਸ ਹੋਈ ਆ ਕਈ ਵਾਰੀ ਵੀ ਭਾਈ ਕੋਈ ਤਰੀਕਾ ਜਿਹੜਾ ਨਾ, ਤਰੀਕਤ ਸਿੱਖ ਲਓ। ਫਕੀਰੀ ਜਿਹੜੀ ਫਕੀਰੀ ਹੈ ਨਾ, ਦੇ ਤਰੀਕੇ ਆ। ਰੋਟੀ ਬਣਾਉਣੀ ਆ ਨਾ, ਰੋਟੀ ਬੀਬੀ ਨੇ ਕਿਸੇ ਨੇ ਬਣਾਉਣੀ ਆ, ਭੈਣ ਮੇਰੀ ਨੇ, ਤੇ ਜੇ ਉਹ ਤਰੀਕੇ ਦੇ ਨਾਲ ਨਾ ਬਣਾਈ ਜਾਵੇ ਨਾ, ਤਾਂ ਰੋਟੀ ਦਾ ਹੀ ਨਾਸ ਬਚ ਜਾਂਦਾ। ਇਹ ਤਾਂ ਬਹੁਤ ਵੱਡੀ ਗੱਲ ਆ। ਸੋ ਬੇਨਤੀਆਂ ਕਿ ਤਰੀਕਾ ਸਿੱਖੋ। ਤੁਹਾਨੂੰ ਇੱਕ ਕਲਾਕਾਰ ਜਿਹਨੂੰ ਤੁਸੀਂ ਪੈਸੇ ਦੇ ਕੇ ਖਰੀਦ ਕੇ ਲੈ ਕੇ ਆਉਂਦੇ ਆ, ਉਹ ਤੁਹਾਨੂੰ ਉੱਠ ਕੇ ਪੁੱਛਣ ਲੱਗਿਆ ਫਕੀਰੀ ਕਿੱਥੋਂ ਆਈ ਆ, ਤੁਹਾਨੂੰ ਪਤਾ ਹੀ ਨਹੀਂ ਫਕੀਰੀ ਆਈ ਕਿੱਥੋਂ ਆ। ਜੇ ਤੁਹਾਨੂੰ ਪਤਾ ਤਾਂ ਤੁਸੀਂ ਜਵਾਬ ਦਿਓ, ਦੇਣਾ ਚਾਹੀਦਾ ਜਵਾਬ ਸਾਨੂੰ ਕਲਾਕਾਰਾਂ ਨੂੰ ਵੀ ਭਾਈ ਅਸੀਂ ਦੱਸ ਦਿੰਦੇ ਫਕੀਰੀ ਕਿੱਥੋਂ ਆਈ ਆ, ਨਹੀਂ ਤਾਂ ਸਾਡੇ ਦਰਬਾਰ ਤੇ ਕਿਤੇ ਮੌਕਾ ਤੈਨੂੰ ਮਿਲਿਆ ਨਾ, ਅਸੀਂ ਦੱਸਾਂਗੇ ਵੀ ਫਕੀਰੀ ਆਈ ਕਿੱਥੋਂ ਆ। ਸੋ ਜੇ ਮੈਨੂੰ ਨਹੀਂ ਪਤਾ, ਉਹ ਫਿਰ ਦੱਸ ਹੀ ਦਿਓ ਵੀ ਫਕੀਰੀ ਆਈ ਕਿੱਥੋਂ, ਕਿੱਥੋਂ ਚੱਲੀ ਆ, ਚੱਲੀ ਕਿੱਥੋਂ ਹੈ ਫਕੀਰੀ। ਤੁਹਾਡਾ ਫਰਜ਼ ਨਹੀਂ ਦੱਸਣ ਦਾ? ਤੁਸੀਂ ਪੈਸੇ ਲਏ ਆ, ਕੋਈ ਗਾਉਣ ਆਏ ਆ ਤੁਸੀਂ, ਕੋਈ ਸੁਣਾਉਣ ਆਏ ਆ, ਤੇ ਤੁਸੀਂ ਉਹ ਦੱਸ ਦਿਓ ਵੀ ਫਕੀਰੀ ਆਈ ਕਿੱਥੋਂ ਆ। ਸੋ ਇਹ ਆ ਵੀ ਥੋੜ੍ਹਾ ਧਿਆਨ ਨਾਲ ਬੋਲਿਆ ਕਰੋ। ਕੋਈ ਕਿਤੇ ਜੁੜਿਆ ਹੈ ਨਾ, ਕੋਈ ਜ਼ਰੂਰੀ ਨਹੀਂ ਕਿ ਉਹਨੂੰ ਪਤਾ ਵੀ ਫਕੀਰੀ ਕਿੱਥੋਂ ਆਈ ਆ। ਉਹ ਚੁੱਪ ਦੇ ਵਿੱਚ ਹੀ ਬੜਾ ਕੁਛ ਆ। ਕੋਈ ਚੁੱਪ ਰਹਿਣ ਵਾਲਾ ਨਾ, ਉਹਨੂੰ ਇਹ ਨਹੀਂ ਸੋਚਣਾ ਕਿ ਇਹਨੂੰ ਕੁਛ ਪਤਾ ਨਹੀਂ ਹੈਗਾ, ਕਿਉਂਕਿ ਚੁੱਪ ਦੇ ਵਿੱਚ ਵੀ ਸੌ ਪੜਦਾ। ਜੇ ਮਨਸੂਰ ਨਾ ਬੋਲਦਾ ਤੇ ਸੂਲੀ ਕਾਹਨੂੰ ਚੜ੍ਹਦਾ। ਸੋ ਇਹ ਆ ਵੀ ਕਈ ਲੋਕ ਨਹੀਂ ਬੋਲਦੇ, ਉਹ ਚੁੱਪ ਰਹਿੰਦੇ ਆ। ਚਲੋ ਅੱਜ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਮੈਨੂੰ ਪਤਾ ਲੱਗਾ, ਮੈਂ ਬੋਲ ਪਿਆ। ਸੋ ਬੋਲਣਾ ਵੀ ਜ਼ਰੂਰੀ ਆ, ਕਿਉਂਕਿ ਚੰਗੀ ਗੱਲ ਦਾ ਜਵਾਬ ਦੇਣਾ। ਇਹ ਬਹੁਤ ਚੰਗੀ ਗੱਲ ਕੀਤੀ ਤੁਸੀਂ ਵੀ ਫਕੀਰੀ ਕਿੱਥੋਂ ਆਈ ਆ। ਜੇ ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ। ਜੇ ਤੁਹਾਨੂੰ ਨਹੀਂ ਪਤਾ ਤੇ ਮੈਂ ਦੱਸ ਦੂੰਗਾ। ਪਬਲਿਕ ਨੂੰ ਤੁਹਾਡੇ ਤੋਂ ਹੀ ਹਰ ਚੀਜ਼ ਮਿਲਣੀ ਆ। ਤੁਸੀਂ ਦੱਸੋਗੇ ਤਾਂ ਪਬਲਿਕ ਤੱਕ ਪਹੁੰਚ ਜਾਣੀ ਆ। ਮੈਨੂੰ ਤਾਂ ਕਿਸੇ ਨੇ ਪੁੱਛਣ ਨਹੀਂ ਆਉਣਾ। ਉੱਥੇ ਹਜ਼ਾਰਾਂ ਲੋਕ ਇਕੱਠੇ ਹੋਏ ਸੀ, ਤੁਸੀਂ ਦੱਸ ਦਿੰਦੇ ਵੀ ਫਕੀਰੀ ਕਿੱਥੋਂ ਆਈ ਆ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ ਸੀ ਵੀ ਫਕੀਰੀ ਕਿੱਥੋਂ ਆਈ ਆ। ਧੰਨਵਾਦ।